ਮਾਨਸਾ 'ਚ ਬਾਈਕ ਸਵਾਰਾਂ ਨੇ ਗੋਲੀਆਂ ਚਲਾਈਆਂ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਜੋ C C T V ਨੇ। ਭੱਜ ਰਹੇ ਜਿਹੜੇ ਬਾਈਕ ਸਵਾਰ ਨੇ, ਉਹ ਪਹਿਲਾਂ ਤਾਂ ਮਹਿਲਾਵਾਂ ਦੀ ਐਕਟਿਵਾ ਦੇ ਵਿੱਚ ਵੱਜੇ। ਤੁਸੀਂ ਇਹ ਪਹਿਲੀ C C T V 'ਚ ਵੇਖ ਰਹੇ ਹੋ, ਜਿਵੇਂ ਦੋ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਨੇ, ਸਾਹਮਣੇ ਆ ਰਹੀ ਮਹਿਲਾਵਾਂ ਦੇ ਵਿੱਚ ਵੱਜਦੇ ਨੇ, ਡਿੱਗ ਜਾਂਦੇ ਨੇ ਤੇ ਉੱਥੇ ਫਿਰ ਗੋਲੀਆਂ ਚਲਾ ਕੇ ਭੱਜਦੇ ਨੇ। ਤੇ ਭੱਜਦੇ ਹੋਏ ਅੱਗੇ ਜਦੋਂ ਉਹਨਾਂ ਨੂੰ ਕੁਝ ਲੋਕ ਫੜਨ ਦੀ ਕੋਸ਼ਿਸ਼ ਕਰਦੇ ਨੇ, ਇਹ ਦੂਸਰੀ C C T V 'ਚ ਤੁਸੀਂ ਵੇਖ ਰਹੇ ਹੋ, ਤੇ ਉੱਥੇ ਵੀ ਗੋਲੀਆਂ ਚਲਾ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤੇ ਉਸੇ ਸਮੇਂ ਹੀ ਇੱਕ ਬਜ਼ੁਰਗ ਬਾਪੂ ਜੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਰਦਾਰ ਭਾਈ ਸਾਹਿਬ, ਆਉਂਦੇ ਨੇ ਤੇ ਉਹਨਾਂ ਨੇ ਬੜੀ ਜੱਦੋ-ਜਹਿਦ ਕੀਤੀ। ਗੋਲੀਆਂ ਚੱਲਦੇ ਦੇ ਵਿੱਚ ਹੀ ਨੌਜਵਾਨਾਂ ਨੂੰ ਜਿਹੜੇ ਸੀਗੇ ਫਾਇਰਿੰਗ ਕਰਕੇ ਜਿਹੜੇ ਉੱਥੋਂ ਭੱਜ ਰਹੇ ਸੀਗੇ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਫਿਰ ਵੀ ਉੱਥੋਂ ਆਪਣਾ ਮੋਟਰਸਾਈਕਲ ਛੱਡ ਕੇ ਪੈਦਲ ਹੀ ਭੱਜ ਗਏ। ਤਾਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਪੰਜਾਬ ਦੇ ਵਿੱਚ ਫਿਲਮੀ ਸੀਨ ਚੱਲ ਰਹੇ ਨੇ। ਕੋਈ ਵੀ ਕਿਤੋਂ ਵੀ ਆ ਕੇ ਗੋਲੀਆਂ ਚਲਾ ਰਿਹਾ ਹੈ, ਕੋਈ ਵੀ ਸ਼ਰੇਆਮ ਹੀ ਕਹਿ ਲਓ ਕਿ ਕਿਸੇ ਨੂੰ ਪੁਲਿਸ ਦਾ ਡਰ ਹੀ ਨਹੀਂ ਹੈ ਤੇ ਨਾ ਹੀ ਕਿਸੇ ਨੂੰ ਕਾਨੂੰਨ ਦਾ ਡਰ ਹੈ ਕਿ ਪੰਜਾਬ ਦੇ ਵਿੱਚ ਅਸੀਂ ਜੇ ਇਸ ਤਰ੍ਹਾਂ ਦੀ ਹਰਕਤ ਕਰਾਂਗੇ ਤਾਂ ਪੁਲਿਸ ਸਾਡੇ ਤੇ ਸ਼ਿਕੰਜਾ ਕੱਸੇਗੀ। ਪਰ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਇਸ ਤਰ੍ਹਾਂ ਦਾ ਡਰ ਕਿਸੇ ਨੂੰ ਵੀ ਸ਼ਾਇਦ ਇਦਾਂ ਲੱਗ ਰਿਹਾ ਕਿ ਹੈ ਹੀ ਨਹੀਂ। ਅੱਜ ਸਵੇਰੇ ਹੀ ਲੁਧਿਆਣਾ ਪੁਲਿਸ ਨੇ ਗ੍ਰਨੇਡ ਫੜੇ, ਨੌਜਵਾਨ ਦੋ ਨੌਜਵਾਨਾਂ ਦੇ ਕੋਲੋਂ ਗ੍ਰਨੇਡ ਫੜੇ ਜਿਹੜੇ ਸ਼ਰੇਆਮ ਹੀ ਮੋਟਰਸਾਈਕਲ ਤੇ ਜੇਬ 'ਚ ਗ੍ਰਨੇਡ ਪਾਏ ਘੁੰਮ ਰਹੇ ਸੀ। ਤੇ ਅੱਜ ਸ਼ਾਮ ਨੂੰ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮਾਨਸਾ ਦੀਆਂ, ਜਿੱਥੇ ਕਿ ਲਗਾਤਾਰ ਪੰਜਾਬ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ, ਪਰ ਸ਼ਰੇਆਮ ਜਿਹੜੇ ਨੇ ਅਪਰਾਧੀ ਘੁੰਮ ਰਹੇ ਨੇ, ਉਹਨਾਂ ਨੂੰ ਕੋਈ ਡਰ ਖਤਰਾ ਨਹੀਂ ਰਹਿ ਗਿਆ। ਤੇ ਇਸ ਤਰ੍ਹਾਂ ਦੀਆਂ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਲੋਕ ਇਹ ਸਮਝਦੇ ਨੇ ਕਿ ਪੰਜਾਬ ਦੇ ਹਾਲਾਤ ਜੋ ਪਹਿਲਾਂ ਯੂਪੀ ਬਿਹਾਰ ਦੇ ਵਿੱਚ ਹੁੰਦੇ ਸੀ ਉਹ ਹੋ ਚੁੱਕੇ ਨੇ, ਕਿਉਂਕਿ ਆਏ ਦਿਨ ਮੈਨੂੰ ਨਹੀਂ ਲੱਗਦਾ ਕਿ ਕੋਈ ਦਿਨ ਐਸਾ ਹੋਵੇਗਾ ਕਿ ਜਦੋਂ ਗੋਲੀਆਂ ਨਾ ਚੱਲ ਰਹੀਆਂ ਹੋਣ, ਜਦੋਂ ਕਤਲੋ ਗੈਰਤ ਨਾ ਹੁੰਦੀ ਹੋਵੇ। ਤੇ ਇਹ ਤਸਵੀਰਾਂ C C T V ਦੀਆਂ ਤੁਸੀਂ ਵੇਖ ਸਕਦੇ ਹੋ ਕਿਵੇਂ ਫਿਲਮੀ ਸੀਨ ਦੇ ਰਾਹੀਂ ਜਿਹੜੇ ਨੌਜਵਾਨ ਨੇ ਭੱਜ ਰਹੇ ਨੇ, ਮੂੰਹ ਲਪੇਟੇ ਹੋਏ ਨੇ, ਐਨਕਾਂ ਲਾਈਆਂ ਹੋਈਆਂ ਨੇ, ਤੇ ਫਿਰ ਵੀ ਜੋ ਕਿ ਕਹਿ ਲਓ ਕਿ ਆਮ ਲੋਕਾਂ ਨੂੰ, ਜੋ ਰਾਹ ਚੱਲਦੇ ਲੋਕਾਂ ਨੂੰ ਵੀ ਜ਼ਖਮੀ ਕਰਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਖੈਰ, ਹੁਣ ਪੁਲਿਸ ਇਸ ਸਾਰੀ ਘਟਨਾ ਦੀ ਜਾਣਕਾਰੀ ਲੈ ਰਹੀ ਹੈ ਤੇ ਜਾਂਚ ਕਰ ਰਹੀ ਹੈ। ਵੇਖਣਾ ਹੋਵੇਗਾ ਕਿ ਇਸ ਦੇ ਪਿੱਛੇ ਕੀ ਕਹਾਣੀ ਨਿਕਲ ਕੇ ਆਉਂਦੀ ਹੈ। ਬਾਕੀ ਇਹ C C T V ਵੇਖ ਕੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਮਾਨਸਾ 'ਚ ਬਾਈਕ ਸਵਾਰਾਂ ਨੇ ਗੋਲੀਆਂ ਚਲਾਈਆਂ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਜੋ C C T V ਨੇ। ਭੱਜ ਰਹੇ ਜਿਹੜੇ ਬਾਈਕ ਸਵਾਰ ਨੇ, ਉਹ ਪਹਿਲਾਂ ਤਾਂ ਮਹਿਲਾਵਾਂ ਦੀ ਐਕਟਿਵਾ ਦੇ ਵਿੱਚ ਵੱਜੇ। ਤੁਸੀਂ ਇਹ ਪਹਿਲੀ C C T V 'ਚ ਵੇਖ ਰਹੇ ਹੋ ਜਿਵੇਂ ਦੋ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਨੇ, ਸਾਹਮਣੇ ਆ ਰਹੀ ਮਹਿਲਾਵਾਂ ਦੇ ਵਿੱਚ ਵੱਜਦੇ ਨੇ, ਡਿੱਗ ਜਾਂਦੇ ਨੇ ਤੇ ਉੱਥੇ ਫਿਰ ਗੋਲੀਆਂ ਚਲਾ ਕੇ ਭੱਜਦੇ ਨੇ। ਤੇ ਭੱਜਦੇ ਹੋਏ ਅੱਗੇ ਜਦੋਂ ਉਹਨਾਂ ਨੂੰ ਕੁਝ ਲੋਕ ਫੜਨ ਦੀ ਕੋਸ਼ਿਸ਼ ਕਰਦੇ ਨੇ, ਇਹ ਦੂਸਰੀ C C T V 'ਚ ਤੁਸੀਂ ਵੇਖ ਰਹੇ ਹੋ, ਤੇ ਉੱਥੇ ਵੀ ਗੋਲੀਆਂ ਚਲਾ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤੇ ਉਸੇ ਸਮੇਂ ਹੀ ਇੱਕ ਬਜ਼ੁਰਗ ਬਾਪੂ ਜੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਰਦਾਰ ਭਾਈ ਸਾਹਿਬ, ਆਉਂਦੇ ਨੇ ਤੇ ਉਹਨਾਂ ਨੇ ਬੜੀ ਜਹਿਦ ਕੀਤੀ। ਗੋਲੀਆਂ ਚੱਲਦੇ ਦੇ ਵਿੱਚ ਹੀ ਨੌਜਵਾਨਾਂ ਨੂੰ ਜਿਹੜੇ ਸੀਗੇ ਫਾਇਰਿੰਗ ਕਰਕੇ ਜਿਹੜੇ ਉੱਥੋਂ ਭੱਜ ਰਹੇ ਸੀਗੇ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਫਿਰ ਵੀ ਉੱਥੋਂ ਆਪਣਾ ਮੋਟਰਸਾਈਕਲ ਛੱਡ ਕੇ ਪੈਦਲ ਹੀ ਭੱਜ ਗਏ। ਤਾਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਪੰਜਾਬ ਦੇ ਵਿੱਚ ਫਿਲਮੀ ਸੀਨ ਚੱਲ ਰਹੇ ਨੇ। ਕੋਈ ਵੀ ਕਿਤੋਂ ਵੀ ਆ ਕੇ ਗੋਲੀਆਂ ਚਲਾ ਰਿਹਾ ਹੈ, ਕੋਈ ਵੀ ਸ਼ਰੇਆਮ ਹੀ ਕਹਿ ਲਓ ਕਿ ਕਿਸੇ ਨੂੰ ਪੁਲਿਸ ਦਾ ਡਰ ਹੀ ਨਹੀਂ ਹੈ ਤੇ ਨਾ ਹੀ ਕਿਸੇ ਨੂੰ ਕਾਨੂੰਨ ਦਾ ਡਰ ਹੈ ਕਿ ਪੰਜਾਬ ਦੇ ਵਿੱਚ ਅਸੀਂ ਜੇ ਇਸ ਤਰ੍ਹਾਂ ਦੀ ਹਰਕਤ ਕਰਾਂਗੇ ਤਾਂ ਪੁਲਿਸ ਸਾਡੇ ਤੇ ਸ਼ਿਕੰਜਾ ਕੱਸੇਗੀ। ਪਰ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਇਸ ਤਰ੍ਹਾਂ ਦਾ ਡਰ ਕਿਸੇ ਨੂੰ ਵੀ ਸ਼ਾਇਦ ਇਦਾਂ ਲੱਗ ਰਿਹਾ ਕਿ ਹੈ ਹੀ ਨਹੀਂ। ਅੱਜ ਸਵੇਰੇ ਹੀ ਲੁਧਿਆਣਾ ਪੁਲਿਸ ਨੇ ਗ੍ਰਨੇਡ ਫੜੇ, ਨੌਜਵਾਨ ਦੋ ਨੌਜਵਾਨਾਂ ਦੇ ਕੋਲੋਂ ਗ੍ਰਨੇਡ ਫੜੇ ਜਿਹੜੇ ਸ਼ਰੇਆਮ ਹੀ ਮੋਟਰਸਾਈਕਲ ਤੇ ਜੇਬ 'ਚ ਗ੍ਰਨੇਡ ਪਾਏ ਘੁੰਮ ਰਹੇ ਸੀ। ਤੇ ਅੱਜ ਸ਼ਾਮ ਨੂੰ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮਾਨਸਾ ਦੀਆਂ, ਜਿੱਥੇ ਕਿ ਲਗਾਤਾਰ ਪੰਜਾਬ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ, ਪਰ ਸ਼ਰੇਆਮ ਜਿਹੜੇ ਨੇ ਅਪਰਾਧੀ ਘੁੰਮ ਰਹੇ ਨੇ, ਉਹਨਾਂ ਨੂੰ ਕੋਈ ਡਰ ਖਤਰਾ ਨਹੀਂ ਰਹਿ ਗਿਆ। ਤੇ ਇਸ ਤਰ੍ਹਾਂ ਦੀਆਂ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਲੋਕ ਇਹ ਸਮਝਦੇ ਨੇ ਕਿ ਪੰਜਾਬ ਦੇ ਹਾਲਾਤ ਜੋ ਪਹਿਲਾਂ ਯੂਪੀ ਬਿਹਾਰ ਦੇ ਵਿੱਚ ਹੁੰਦੇ ਸੀ ਉਹ ਹੋ ਚੁੱਕੇ ਨੇ, ਕਿਉਂਕਿ ਆਏ ਦਿਨ ਮੈਨੂੰ ਨਹੀਂ ਲੱਗਦਾ ਕਿ ਕੋਈ ਦਿਨ ਐਸਾ ਹੋਵੇਗਾ ਕਿ ਜਦੋਂ ਗੋਲੀਆਂ ਨਾ ਚੱਲ ਰਹੀਆਂ ਹੋਣ, ਜਦੋਂ ਕਤਲੋ ਗੈਰਤ ਨਾ ਹੁੰਦੀ ਹੋਵੇ। ਤੇ ਇਹ ਤਸਵੀਰਾਂ ਸੀਸੀਟੀਵੀ ਦੀਆਂ ਤੁਸੀਂ ਵੇਖ ਸਕਦੇ ਹੋ ਕਿਵੇਂ ਫਿਲਮੀ ਸੀਨ ਦੇ ਰਾਹੀਂ ਜਿਹੜੇ ਨੌਜਵਾਨ ਨੇ ਭੱਜ ਰਹੇ ਨੇ, ਮੂੰਹ ਲਪੇਟੇ ਹੋਏ ਨੇ, ਐਨਕਾਂ ਲਾਈਆਂ ਹੋਈਆਂ ਨੇ, ਤੇ ਫਿਰ ਵੀ ਜੋ ਕਿ ਕਹਿ ਲਓ ਕਿ ਆਮ ਲੋਕਾਂ ਨੂੰ, ਜੋ ਰਾਹ ਚੱਲਦੇ ਲੋਕਾਂ ਨੂੰ ਵੀ ਜ਼ਖਮੀ ਕਰਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਖੈਰ, ਹੁਣ ਪੁਲਿਸ ਇਸ ਸਾਰੀ ਘਟਨਾ ਦੀ ਜਾਣਕਾਰੀ ਲੈ ਰਹੀ ਹੈ ਤੇ ਜਾਂਚ ਕਰ ਰਹੀ ਹੈ। ਵੇਖਣਾ ਹੋਵੇਗਾ ਕਿ ਇਸ ਦੇ ਪਿੱਛੇ ਕੀ ਕਹਾਣੀ ਨਿਕਲ ਕੇ ਆਉਂਦੀ ਹੈ। ਬਾਕੀ ਇਹ ਸੀਸੀਟੀਵੀ ਵੇਖ ਕੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।